ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੇਰੇ ਨਾਲ ਡਾਕਟਰ ਅਨੀਸ਼ ਭਾਟੀਆ ਜੀ ਜੁੜੇ ਨੇ, ਜਿਹੜੇ ਕੈਂਸਰ ਸਪੈਸ਼ਲਿਸਟ ਨੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਵੀ।
ਸਤਿ ਸ਼੍ਰੀ ਅਕਾਲ ਜੀ, thank you so much. ਹਮੇਸ਼ਾ ਬਹੁਤ ਅੱਛਾ ਲੱਗਦਾ ਤੁਹਾਡੇ ਨਾਲ ਜੁੜ ਕੇ ਤੇ ਸਾਰੇ ਸਰੋਤਾਵਾਂ ਨੂੰ, ਸੁਣਨ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਿਛਲੀ ਵਾਰ ਆਪਾਂ ਕੈਂਸਰ ਦੇ ਉੱਤੇ ਬੇਸਿਕ ਜਿਹੜੀ ਜਾਣਕਾਰੀ ਦੇ ਉੱਤੇ ਚਰਚਾ ਕੀਤੀ ਸੀ। ਤੁਸੀਂ ਕੈਂਸਰ ਸਪੈਸ਼ਲਿਸਟ ਹੋ। ਮੈਂ ਕੁਝ ਸਾਡੇ ਦਰਸ਼ਕਾਂ ਨੇ ਪੁਆਇੰਟਸ ਭੇਜੇ, ਕੁਝ ਚਾਹਣ ਵਾਲਿਆਂ ਨੇ ਫੋਨ ਕਰਕੇ ਕੁਝ ਚੀਜ਼ਾਂ ਜਿਹੜੀਆਂ ਮੈਨੂੰ ਦੱਸੀਆਂ ਕਿ ਆਹ ਡਾਕਟਰ ਸਾਹਿਬ ਨੂੰ ਜ਼ਰੂਰ ਪੁੱਛਿਆ ਜਾਵੇ। ਸੋ ਅੱਜ ਉਹ ਤਿੰਨ ਚਾਰ ਸਵਾਲ ਆ ਜਿਹੜੇ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਜਿਹੜੀਆਂ ਅਸੀਂ ਰੋਜ਼ਾਨਾ ਜ਼ਿੰਦਗੀ 'ਚ ਇਸਤੇਮਾਲ ਕਰਕੇ ਗੱਲਾਂ ਉਹ ਤੇ ਕੈਂਸਰ ਵਰਗੀ ਨਾਮੁਰਾਦ ਜਿਹੜੀ ਬਿਮਾਰੀ ਹੈ ਉਹ ਤੋਂ ਬਚ ਸਕਦੇ ਹਾਂ। ਸਭ ਤੋਂ ਪਹਿਲਾ ਸਵਾਲ ਇਹ ਹੈ ਵੀ ਕਿਹੜੀ ਚੀਜ਼ਾਂ ਹੈਗੀਆਂ ਖਾਣ ਪੀਣ ਵਾਲੀਆਂ, ਕੋਈ ਦਰਖਤ ਹੈਗੇ ਆ, ਕੋਈ ਫਲ ਫਰੂਟ ਹੈਗਾ, ਅਸੀਂ ਪੁਰਾਣੇ ਬਜ਼ੁਰਗ ਵੀ ਸਾਡੇ ਜੋ ਵਰਤਦੇ ਸੀਗੇ, ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਹੈ ਜਿਹੜੀ ਕੈਂਸਰ ਤੋਂ ਬਚਾਉਣ 'ਚ ਹੈਲਪ ਕਰਦੀ ਹੈ, ਤੇ ਕਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਜੇ ਕੈਂਸਰ ਸਾਨੂੰ ਹੈਗਾ ਤਾਂ ਉਹਦੇ ਵਿੱਚ ਸਾਨੂੰ ਔਖਾ ਵੀ ਕਰਦੀ ਹੈ?
ਹਾਂਜੀ, ਇਹ ਇੱਕ ਬੜਾ ਇੰਪੋਰਟੈਂਟ ਸਵਾਲ ਹੈ। ਮੈਂ ਇਸ ਤੇ ਸਪੈਸੀਫਿਕਲੀ ਆਉਣ ਤੋਂ ਪਹਿਲਾਂ ਮੈਂ ਸਾਰੇ ਸਰੋਤਾਵਾਂ ਨੂੰ ਮਤਲਬ ਮੋਟਾ-ਮੋਟਾ ਇੱਕ ਗੱਲ ਦੱਸਣਾ ਚਾਹਾਂਗਾ। ਕੈਂਸਰ ਦੇ ਜੇ ਕਾਰਨਾਂ ਦੀ ਆਪਾਂ ਗੱਲ ਕਰੀਏ, ਆਪਾਂ ਉਹਨਾਂ ਨੂੰ ਮੋਟਾ-ਮੋਟਾ ਦੋ ਕਿਸਮਾਂ 'ਚ ਡਿਵਾਈਡ ਕਰਦੇ ਹਾਂ। ਇੱਕ ਤਾਂ ਜਿਹੜਾ ਸਾਡੇ ਜੈਨੇਟਿਕ ਬਿਲਡ ਅਪ ਕਰਕੇ, ਜਿਹੜਾ ਅਸੀਂ ਜਨਮ ਤੋਂ ਜੀਨਸ DNA ਲੈ ਕੇ ਪੈਦਾ ਹੁੰਦੇ ਹਾਂ, ਉਹਦੇ ਵਿੱਚ ਕੁਝ ਆਲਟਰੇਸ਼ਨਸ, ਉਹ ਚੀਜ਼ਾਂ ਨੂੰ ਆਪਾਂ ਬਦਲ ਨਹੀਂ ਸਕਦੇ, ਆਪਾਂ ਆਪਣੇ DNA ਆ। ਬਟ ਹਾਂ, ਕੈਂਸਰ ਦੇ ਕੁਝ ਇਸ ਤਰ੍ਹਾਂ ਦੇ ਕਾਰਨ ਵੀ ਹੁੰਦੇ ਹੈ ਜਿਨ੍ਹਾਂ ਨੂੰ ਆਪਾਂ ਮੋਡੀਫਾਈਬਲ ਰਿਸਕ ਫੈਕਟਰਸ ਜਾਂ ਫਿਰ ਜਿਹੜੇ ਆਪਣੇ ਹੱਥ ਵਿੱਚ ਹੈ, ਆਪਣੇ ਵਾਤਾਵਰਣ ਵਾਲੇ ਹੈ। ਉਹਨਾਂ ਵਿੱਚੋਂ ਖਾਣ ਪੀਣ ਦਾ ਬਹੁਤ ਵੱਡਾ ਰੋਲ ਹੈ। ਤੁਸੀਂ ਇੱਕ ਬਹੁਤ ਅੱਛੀ ਗੱਲ ਪੁੱਛੀ ਹੈ ਕਿ ਖਾਣ ਪੀਣ ਦੀਆਂ ਕਿਹੜੀਆਂ ਆਦਤਾਂ ਹੁੰਦੀਆਂ ਜਿਨ੍ਹਾਂ ਕਰਕੇ ਕੈਂਸਰ ਹੋਣ ਦਾ ਰਿਸਕ ਵੱਧਦਾ ਜਾਂ ਜਿਹੜੇ ਕੈਂਸਰ ਪ੍ਰੋਟੈਕਟਿਵ ਜਾਂ ਕੈਂਸਰ ਤੋਂ ਬਚਾਉਣ 'ਚ ਹੈਲਪ ਕਰਦੀਆਂ। ਜੇ ਆਪਾਂ ਪਹਿਲਾਂ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਗੱਲ ਕਰੀਏ ਜਿਹੜੇ ਕਿ ਕੈਂਸਰ ਕਰਨ ਵਿੱਚ ਜਿਨ੍ਹਾਂ ਦਾ ਰੋਲ ਹੁੰਦਾ ਹੈ ਜਾਂ ਜਿਹੜੇ ਖਤਰਨਾਕ ਹੋ ਸਕਦੀਆਂ ਸਾਡੇ ਲਈ, ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜਾ ਰੈੱਡ ਮੀਟ। ਰੈੱਡ ਮੀਟ ਮਤਲਬ ਮਟਨ, ਬੀਫ, ਇਸ ਤਰ੍ਹਾਂ ਦੇ ਜਿਹੜੇ ਹੁੰਦੇ ਆ, ਠੀਕ ਹੈ, ਮੀਟ ਵਾਲੇ ਪ੍ਰੋਡਕਟਸ, ਉਹ ਪੇਟ ਦੇ ਜਾਂ ਆਂਤੜੀਆਂ ਦੇ ਕੈਂਸਰ ਕਰਨ ਵਿੱਚ ਉਹਨਾਂ ਦਾ ਕਾਫੀ ਯੋਗਦਾਨ ਹੁੰਦਾ ਹੈ। ਇਸੇ ਲਈ ਜੇ ਆਪਾਂ ਦੇਖੀਏ ਤਾਂ ਗੱਲ ਕਰੀਏ ਜਿਹੜੇ ਇੰਟੈਸਟਾਈਨ ਦੇ ਜਾਂ ਆਂਤੜੀਆਂ ਦੇ ਕੈਂਸਰ ਹੈ, ਉਹ ਵੈਸਟਰਨ ਵਰਲਡ ਵਿੱਚ ਜ਼ਿਆਦਾ ਹੈਗੇ ਕਿਉਂਕਿ ਉੱਥੇ ਮੀਟ ਕੰਜ਼ੰਪਸ਼ਨ ਬਹੁਤ ਜ਼ਿਆਦਾ ਹੈਗੀ ਹੈ, ਠੀਕ ਹੈ।
ਜੀ ਜੀ ਜੀ
ਇਸੇ ਤਰ੍ਹਾਂ ਜਿਹੜਾ ਵਾਈਟ ਮੀਟ ਆਪਾਂ ਗੱਲ ਕਰੀਏ, ਚਿਕਨ ਜਾਂ ਫਿਸ਼ ਜਿਹੜਾ ਹੁੰਦਾ ਹੈਗਾ, ਉਹ ਰੈੱਡ ਮੀਟ ਦੇ ਕੰਪੈਰੀਟਿਵਲੀ ਉਹਦੇ ਕੈਂਸਰ ਕਾਜ਼ਿੰਗ ਪੋਟੈਂਸ਼ੀਅਲ ਘੱਟ ਹੁੰਦਾ ਹੈ। ਸੋ ਇਸ ਲਈ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਥੋੜਾ ਵਾਈਟ ਮੀਟ ਜਾਂ ਫਿਰ ਚਿਕਨ ਜਾਂ ਫਿਸ਼ ਦੀ ਕੰਜ਼ੰਪਸ਼ਨ ਵੱਲ ਜ਼ਿਆਦਾ ਜਾਣਾ ਚਾਹੀਦਾ ਰਾਦਰ ਦੈਨ ਮਟਨ ਜਾਂ ਬੀਫ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਉਹ ਇੰਟੈਸਟਾਈਨ ਦਾ ਕੈਂਸਰ ਕਾਜ਼ ਕਰ ਸਕਦੀ ਹੈ। ਦੂਸਰਾ, ਜਿਹੜੇ ਵੀ ਆਪਾਂ ਗੱਲ ਕਰੀਏ ਡਾਇਰੈਕਟ ਕੋਲੇ ਤੇ ਬਲਣ ਵਾਲੀਆਂ ਚੀਜ਼ਾਂ ਹੈਗੀਆਂ, ਇੱਕ ਹੱਦ ਤੋਂ ਜ਼ਿਆਦਾ ਜੇ ਉਹਨਾਂ ਦੀ ਕੰਜ਼ੰਪਸ਼ਨ ਕਰਾਂਗੇ ਤਾਂ ਉਹ ਫੂਡ ਪਾਈਪ ਦਾ ਜਾਂ ਫਿਰ ਸਟਮਕ ਦਾ, ਮਿਦਾਸ਼ੇ ਦਾ ਕੈਂਸਰ ਕਾਜ਼ ਕਰ ਸਕਦੀਆਂ।
ਡਾਇਰੈਕਟ ਕੋਲੇ ਤੇ, ਡਾਇਰੈਕਟ।
ਡਾਇਰੈਕਟ ਕੋਲੇ ਤੇ ਬਰਨ ਹੋਣ ਵਾਲੀਆਂ। ਆਪਾਂ ਸਾਰਿਆਂ ਨੂੰ ਕੋਲੇ ਤੇ ਡਾਇਰੈਕਟ ਜਾਂ ਫਿਰ ਜੇ ਆਪਾਂ ਕਹੀਏ ਬਿਲਕੁਲ ਤੰਦੂਰ ਤੇ, ਮਤਲਬ ਆਪਾਂ ਜਾਲੀ ਕੋਲੇ ਦੇ ਉੱਪਰ ਜਾਲੀ ਲਾ ਕੇ ਸੇਕਦੇ ਹਾਂ ਚੀਜ਼ਾਂ ਜਾਂ ਆਪਾਂ ਖਾਂਦੇ ਹਾਂ ਰੋਸਟਡ ਚੀਜ਼ਾਂ, ਉਹ ਕੁਝ ਹੱਦ ਤੱਕ ਠੀਕ ਹੈ, ਪਰ ਕੋਲੇ ਵਿੱਚ ਇੱਕ ਤਰ੍ਹਾਂ ਦੇ ਹਾਈਡਰੋਕਾਰਬਨ ਹੁੰਦੇ ਆ ਜਿਹੜੇ ਕਿ ਫੂਡ ਪ੍ਰੋਡਕਟਸ ਨਾਲ ਜਾਂਦੇ ਆ, ਤੇ ਜੇ ਆਪਾਂ ਰੋਜ਼ ਰੋਜ਼ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ, ਡਾਇਰੈਕਟ ਕੋਲੇ ਤੇ ਤਪੀਆਂ ਹੋਈਆਂ ਚੀਜ਼ਾਂ ਦਾ ਸੇਵਨ ਕਰਾਂਗੇ, ਤਾਂ ਉਹਦੇ ਨਾਲ ਫੂਡ ਪਾਈਪ ਦਾ ਜਾਂ ਫਿਰ ਸਟਮਕ ਦਾ ਕੈਂਸਰ ਹੋਣ ਦਾ ਖਤਰਾ ਵੱਧ ਜਾਂਦਾ ਹੈ। ਕਿਉਂ? ਕਿਉਂਕਿ ਉਹਦੇ ਵਿੱਚ ਕੁਝ ਤਰ੍ਹਾਂ ਦੇ ਹਾਈਡਰੋਕਾਰਬਨ ਹੁੰਦੇ ਆ ਜਿਹੜੇ ਖਾਣੇ ਵਿੱਚ ਜਾਂਦੇ ਆ ਤੇ ਜਾ ਕੇ ਅੰਦਰ ਸਾਡੀ ਫੂਡ ਪਾਈਪ ਨੂੰ ਡੈਮੇਜ ਕਰਦੇ ਆ। ਸੋ ਇਸ ਲਈ ਜੇ ਆਪਾਂ ਗੱਲ ਕਰੀਏ, ਅੱਜ ਆਪਾਂ ਨੂੰ ਡਾਇਰੈਕਟ ਕੋਲੇ ਦੀ ਬਜਾਏ, ਠੀਕ ਹੈ, ਕਿਸੇ ਭਾਂਡੇ ਦੇ ਵਿੱਚ ਜਾਂ ਫਿਰ ਜੇ ਆਪਾਂ ਅੱਜ ਕੱਲ੍ਹ ਹੁਣ ਆਪਣੇ ਕੋਲ ਇਲੈਕਟ੍ਰਿਕ ਤੰਦੂਰ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਆ ਗਈਆਂ, ਉਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ, ਪਰ ਕੋਲੇ ਤੇ ਡਾਇਰੈਕਟ ਤਪੀਆਂ ਹੋਈਆਂ ਚੀਜ਼ਾਂ ਦਾ ਸੇਵਨ ਥੋੜਾ ਘੱਟ ਕਰਨਾ ਚਾਹੀਦਾ ਹੈ। ਤੀਸਰਾ, ਜੇ ਆਪਾਂ ਗੱਲ ਕਰੀਏ ਕਿ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਆਰਗੈਨਿਕ ਚੀਜ਼ਾਂ ਦਾ ਵਰਤੋਂ ਕਰਨੀ ਚਾਹੀਦੀ ਹੈ। ਇਹ ਚੀਜ਼ ਆਪਾਂ ਪੰਜਾਬ ਆਪਣਾ ਇੱਕ ਐਗਰੀਕਲਚਰਲ ਸਟੇਟ ਹੈ, ਆਪਾਂ ਬਹੁਤ ਹੁਣ ਕਈ ਦਸ਼ਕਾਂ ਤੋਂ ਇਹ ਗੱਲ ਕਰਦੇ ਆ ਰਹੇ ਹਾਂ ਕਿ ਜਿਹੜੀਆਂ ਕੀਟਨਾਸ਼ਕ ਦਵਾਈਆਂ, ਫਰਟੀਲਾਈਜ਼ਰਸ ਹੈਗੇ ਆ, ਇਹਨਾਂ ਦੇ ਸੇਵਨ ਨਾਲ ਕੈਂਸਰ ਦਾ ਇਨਸੀਡੈਂਸ ਵੱਧਦਾ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈਗਾ, ਜਿਹੜੇ ਕੈਮੀਕਲਸ ਸਾਡੀ ਰੋਜ਼ਮਰਰਾ ਦੀ ਡਾਈਟ ਵਿੱਚ ਐਂਟਰ ਹੁੰਦੇ ਹੈ। ਉਸ ਤੋਂ ਇਲਾਵਾ ਜੇ ਗੱਲ ਕਰੀਏ ਮਾਈਕਰੋਪਲਾਸਟਿਕਸ, ਠੀਕ ਹੈ, ਪਲਾਸਟਿਕ ਦੀ ਪੈਕੇਜਿੰਗ ਵਿੱਚ ਆਉਣ ਵਾਲੀਆਂ ਜਿਹੜੀਆਂ ਵੀ ਚੀਜ਼ਾਂ ਹੈਗੀਆਂ, ਆਪਾਂ ਨੂੰ ਈਜ਼ੀ ਤਾਂ ਬਹੁਤ ਲੱਗਦਾ ਹੈ, ਪੈਕਟ ਖੋਲਿਆ, ਚੀਜ਼ ਖਾ ਲਈ ਜਾਂ ਬਣਾ ਲਿਆ, ਠੀਕ ਹੈ, ਪਰ ਉਹ ਜਿਹੜੇ ਵੀ ਮਾਈਕਰੋਪਲਾਸਟਿਕਸ ਹੈਗੇ ਆ, ਉਹ ਸਾਰੇ ਕਿਤੇ ਨਾ ਕਿਤੇ ਉਹਨਾਂ ਵਿੱਚ ਕੈਮੀਕਲਸ ਹੈਗੇ ਆ, ਠੀਕ ਹੈ, ਜਿਹੜੇ ਜਦੋਂ ਆਪਾਂ ਇੱਕ ਵਾਰ ਤਾਂ ਖਾਣਾ ਨਹੀਂ, ਜ਼ਿੰਦਗੀ ਦੇ 20-30 ਸਾਲ ਆਪਾਂ ਰੋਜ਼ ਉਹ ਚੀਜ਼ਾਂ ਖਾਵਾਂਗੇ, ਇਵੈਂਚੁਅਲੀ ਉਹ ਕੈਂਸਰ ਕਰ। ਪਰ ਹੁਣ ਜੇ ਆਪਾਂ ਦੂਸਰੇ ਪਾਸੇ ਆ ਜਾਈਏ ਕੈਂਸਰ ਤੋਂ ਬਚਣ ਲਈ, ਠੀਕ ਹੈ, ਜਿਵੇਂ ਤੁਸੀਂ ਗੱਲ ਕੀਤੀ ਫਲ ਫਰੂਟ, ਜਿਹੜੀ ਫਰੈਸ਼ ਸਬਜ਼ੀਆਂ, ਸਲਾਦ, ਫਰੈਸ਼ ਫਰੂਟਸ, ਠੀਕ ਹੈ, ਜੋ ਵੀ ਸੀਜ਼ਨਲ ਫਰੂਟਸ ਆਉਂਦੇ ਆ, ਇਹ ਸਾਰੇ ਵਿਟਾਮਿਨ ਔਰ ਐਂਟੀਆਕਸੀਡੈਂਟਸ ਨਾਲ ਬਹੁਤ ਜ਼ਿਆਦਾ ਲੈਸ ਹੁੰਦੇ ਆ। ਔਰ ਇਹ ਐਂਟੀਆਕਸੀਡੈਂਟ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਕਿ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਾ ਹੈ ਕਿ ਕੈਂਸਰ ਤੋਂ ਬਚਣ ਵਿੱਚ ਸਾਡੇ ਸਰੀਰ ਦੀ ਹੈਲਪ ਕਰਦੀ ਹੈ। ਸੋ ਜੋ ਵੀ ਸੀਜ਼ਨਲ ਫਲ ਫਰੂਟ ਹੈ, ਆਪਾਂ ਅੱਜ ਕੱਲ ਦੇਖੀਏ ਲਾਈਫ ਸਟਾਈਲ ਇੰਨਾ ਫਾਸਟ ਹੋ ਗਿਆ, ਆਪਾਂ ਹਮੇਸ਼ਾ ਆਸਾਨ ਤਰੀਕਾ ਲੱਭਦੇ ਹਾਂ ਕਿ ਫਾਸਟ ਫੂਡ, ਜਿਹੜੀਆਂ ਜਲਦੀ ਬਣਨ ਵਾਲੀਆਂ ਚੀਜ਼ਾਂ, ਪ੍ਰੋਸੈਸਡ ਚੀਜ਼ਾਂ, ਆਪਾਂ ਉਹਨਾਂ ਵੱਲ ਜ਼ਿਆਦਾ ਜਾ ਰਹੇ ਹਾਂ। ਆਪਾਂ ਫਰੈਸ਼ ਫਰੂਟ, ਵੈਜੀਟੇਬਲ ਦਾ ਸੇਵਨ ਦਿਨ ਬ ਦਿਨ ਘਟੀ ਜਾ ਰਿਹਾ ਹੈ ਔਰ ਇਹ ਆਦਤਾਂ ਹੀ ਉਸੇ ਤਰ੍ਹਾਂ ਬੱਚਿਆਂ ਨੂੰ ਪੈ ਰਹੀਆਂ। ਸੋ ਇਹ ਬੜਾ ਜ਼ਰੂਰੀ ਹੈ ਕਿ ਸਟਾਰਟਿੰਗ ਸਟੇਜ ਤੋਂ ਹੀ, ਬਿਲਕੁਲ ਬਚਪਨੇ ਤੋਂ ਆਪਾਂ ਬੱਚਿਆਂ ਨੂੰ ਸਲਾਦ, ਫਲ ਫਰੂਟ, ਫਰੈਸ਼ ਫਰੂਟ, ਜਿਹੜੇ ਵੀ ਸੀਜ਼ਨਲ ਫਰੂਟ ਆ ਰਹੇ ਹੈ, ਮੈਂ ਇਹ ਨਹੀਂ ਕਹਿੰਦਾ ਕੋਈ ਫਰੂਟ ਚੰਗਾ ਹੈ, ਕੋਈ ਫਰੂਟ ਮਾੜਾ ਹੈ, ਜਿਹੜੇ ਵੀ ਫਰੈਸ਼ ਸੀਜ਼ਨਲ ਫਰੂਟ ਆ ਰਹੇ ਹੈਗੇ ਆ ਉਹਨਾਂ ਨੂੰ ਖਾਣਾ, ਪਰ ਆਪਾਂ ਇਹ ਧਿਆਨ ਰੱਖਿਆ ਕਿ ਸੀਜ਼ਨਲ ਫਰੂਟ ਖਾਈਏ, ਕਿਉਂਕਿ ਜਿਹੜਾ ਪੈਕੇਜਡ ਫਰੂਟ ਹੋਏਗਾ, ਜਿਹੜਾ ਪ੍ਰੋਸੈਸਡ ਫਰੂਟ ਹੋਏਗਾ, ਸਟੋਰੇਜ ਚੋਂ ਆਇਆ ਹੋਏਗਾ, ਉਹ ਉਸ ਤਰ੍ਹਾਂ ਦਾ ਉਹਦੇ ਵਿੱਚ ਕੈਮੀਕਲਸ ਹੋਣਗੇ, ਪ੍ਰੈਜ਼ਰਵੇਟਿਵਸ ਹੋਣਗੇ। ਸੋ ਇਹ ਕੁਝ ਜਿਹੜੀਆਂ ਡਾਈਟਰੀ। ਉਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਠੀਕ ਹੈ, ਪਾਣੀ, ਹਾਈਡਰੇਸ਼ਨ, ਹਾਈਡਰੇਸ਼ਨ ਬਹੁਤ ਇੰਪੋਰਟੈਂਟ ਚੀਜ਼ ਹੈਗੀ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਜਿਹੜੇ ਕੈਨਡ ਡਰਿੰਕ ਪ੍ਰੋਡਕਟਸ ਹੈਗੇ ਆ, ਕੋਲਾ ਪ੍ਰੋਡਕਟਸ ਹੈਗੇ ਆ, ਕੋਲਡ ਡਰਿੰਕਸ ਹੋ ਗਏ ਜਾਂ ਹੋਰ ਸੋਡਾ ਵਾਲੇ ਪੈਕੇਜਡ ਹੋ ਗਏ, ਇਹਨਾਂ ਵਿੱਚ ਬਹੁਤ ਤਰ੍ਹਾਂ ਦੇ ਕੈਮੀਕਲਸ ਹੁੰਦੇ ਆ ਜਿਹੜੇ ਪੇਟ ਦੇ ਆ ਆਂਤੜੀਆਂ ਦੇ ਕੈਂਸਰ ਕਾਜ਼ ਕਰਦੇ ਆ। ਸੋ ਇਹਨਾਂ ਦੀ ਵਰਤੋਂ ਘੱਟ ਤੋਂ ਘੱਟ ਕਰੀਏ। ਜੇ ਮੈਂ ਦੇਸੀ ਭਾਸ਼ਾ 'ਚ ਆਪਾਂ ਨੂੰ ਗੱਲ ਕਵਾਂ, ਜਿਹੜੇ ਆਪਣੇ ਬਜ਼ੁਰਗ ਕਰਦੇ ਸੀਗੇ, ਆਪਣਾ ਪਿੰਡਾਂ 'ਚੋਂ ਆਇਆ ਫਰੈਸ਼ ਗੰਨੇ ਦਾ ਜੂਸ ਹੈਗਾ ਕੱਢਿਆ ਹੋਇਆ, ਠੀਕ ਹੈ, I think ਉਹ ਇੱਕ ਬਹੁਤ ਬੈਟਰ ਪ੍ਰੋਡਕਟ ਹੈਗਾ ਐਜ਼ ਕੰਪੇਅਰ ਟੂ ਜੇ ਆਪਾਂ ਕੋਕਾ ਕੋਲਾ ਦਾ ਕੋਈ can ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਸੈਸਡ ਚੀਜ਼ ਦਾ can ਖੋਲ ਕੇ ਉਹਦਾ ਸੇਵਨ ਕਰੀਏ।
ਬਿਲਕੁਲ, ਨਿੰਬੂ ਪਾਣੀ ਹੈਗਾ, ਇਹ ਜਿਹੀਆਂ ਚੀਜ਼ਾਂ
ਨਿੰਬੂ ਪਾਣੀ ਹੈਗਾ, ਹਾਂਜੀ, ਲੱਸੀ ਹੈਗੀ ਹੈ ਆਪਣੇ ਰੋਜ਼ਮਰਰਾ ਦੀਆਂ ਚੀਜ਼ਾਂ।
ਚਾਹ ਵੀ ਹੈਗੀ ਹੈ ਇੱਕ ਤਰ੍ਹਾਂ ਨਾਲ, ਚਾਹ ਵੀ ਠੀਕ ਹੈ।
ਹਾਂ, ਦੇਖੋ ਚਾਹ ਬਿਲਕੁਲ, ਹੁਣ ਪੰਜਾਬੀ ਬੰਦਾ ਚਾਹ ਤੋਂ ਬਿਨਾਂ ਰਹਿ ਨਹੀਂ ਸਕਦਾ, ਇਹ ਗੱਲ ਤਾਂ ਮੈਂ ਆਪ ਕਹਿਣਾ ਕਿ ਚਲੋ ਸਾਨੂੰ ਹੈ। ਚਾਹ ਦੇ ਵਿੱਚ ਬਹੁਤ ਤਰ੍ਹਾਂ ਦੇ ਐਂਟੀਆਕਸੀਡੈਂਟਸ ਹੁੰਦੇ ਆ। ਚਾਹ ਇੱਕ ਲਿਮਿਟਿਡ ਅਮਾਉਂਟ ਵਿੱਚ ਜੇ ਆਪਾਂ ਕੰਜ਼ਿਊਮ ਕਰੀਏ, ਚਾਹ ਇੱਕ ਬਹੁਤ ਹੀ ਵਧੀਆ ਡਰਿੰਕ ਹੈ। ਚਾਹ ਦੇ ਵਿੱਚ ਬਹੁਤ ਤਰ੍ਹਾਂ ਦੇ ਐਂਟੀਆਕਸੀਡੈਂਟਸ ਹੁੰਦੇ ਆ ਜਿਹੜੇ ਨਾ ਤਾਂ ਕੇਵਲ weight loss ਵਿੱਚ ਹੈਲਪ ਕਰਦੇ ਆ ਤੇ ਹੋਰ ਸਰੀਰ ਨੂੰ ਬਹੁਤ ਤਰ੍ਹਾਂ ਦੇ ਮਿਨਰਲ ਔਰ ਐਂਟੀਆਕਸੀਡੈਂਟ ਦਿੰਦੇ ਆ ਜਿਹੜੇ ਕਿ ਕੈਂਸਰ ਦੇ ਅਗੇਂਸਟ ਇਮਿਊਨਿਟੀ ਵਧਾਉਂਦੇ ਆ। ਇੱਥੇ ਮੈਂ ਇੱਕ ਹੋਰ ਬੜੀ ਇੰਪੋਰਟੈਂਟ ਚੀਜ਼ ਦੀ ਗੱਲ ਕਰਨਾ ਚਾਹੂੰਗਾ, ਹਲਦੀ। ਹਲਦੀ ਦੀ ਆਪਾਂ ਨੂੰ ਇੰਪੋਰਟੈਂਸ ਰਿਅਲਾਈਜ਼ ਨਹੀਂ ਹੁੰਦੀ। ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਜਦੋਂ ਕੋਈ ਸੱਟ ਲੱਗੇ, ਬਿਮਾਰ ਹੋਏ, ਹਲਦੀ ਵਾਲਾ ਦੁੱਧ ਪੀ ਲਓ। ਇਹ ਹੁਣ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਾ ਹੈ ਹਲਦੀ ਦੇ ਵਿੱਚ, ਔਰ ਇਹ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ, ਜਿਹੜੀਆਂ ਸਾਡੀਆਂ ਕੈਂਸਰ ਦੀਆਂ ਕਿਤਾਬਾਂ ਉਹਨਾਂ ਵਿੱਚ ਆਇਆ, ਹਲਦੀ ਦੇ ਵਿੱਚ ਇੱਕ ਪ੍ਰੋਡਕਟ ਹੁੰਦਾ ਹੈ ਕਰਕਿਊਮਿਨ, ਕਿਊਮਿਨ ਦੇ ਨਾਮ ਨਾਲ ਆਉਂਦਾ ਕਰਕਿਊਮਿਨ। ਇਹ ਕਰਕਿਊਮਿਨ ਵਿੱਚ ਪਾਇਆ ਗਿਆ ਹੈਗਾ ਕਿ ਕੈਂਸਰ ਤੋਂ ਅਗੇਂਸਟ ਇਮਿਊਨਿਟੀ ਵਧਾਉਣ ਵਾਲੀਆਂ ਪ੍ਰੋਪਰਟੀਆਂ ਹੁੰਦੀਆਂ। ਸੋ ਇਹਦੇ ਤੋਂ, ਹਲਦੀ ਤੋਂ ਬਣੀਆਂ ਦਵਾਈਆਂ ਵੈਸਟਰਨ ਵਰਲਡ ਵਿੱਚ ਪ੍ਰਮੋਟ ਹੋ ਰਹੀਆਂ। ਸੋ ਮੈਨੂੰ ਇਹ ਲੱਗਦਾ ਕਿ ਇਹ ਕੁਝ ਨੈਚੁਰਲ ਬੇਸਿਕ ਚੀਜ਼ਾਂ ਹੈਗੀਆਂ ਜਿਨ੍ਹਾਂ ਦੀ ਆਪਾਂ ਵਰਤੋਂ ਕਰਕੇ ਆਪਣੀ ਡਾਈਟ ਨੂੰ, ਆਪਣੇ ਲਾਈਫ ਸਟਾਈਲ ਨੂੰ ਜੇ ਇਨਕੋਰਪੋਰੇਟ ਕਰਾਂਗੇ ਤਾਂ ਆਪਾਂ ਕਿਤੇ ਨਾ ਕਿਤੇ ਕੁਝ ਹੱਦ ਤੱਕ ਕੈਂਸਰ ਤੋਂ ਬਚ ਸਕਦੇ ਹਾਂ।
ਇੱਕ ਡਾਕਟਰ ਸਾਹਿਬ, ਜ਼ਿੰਦਗੀ 'ਚ ਥੋੜੀਆਂ ਬੰਦੇ ਦੀਆਂ ਆਦਤਾਂ ਹੁੰਦੀਆਂ, ਜਿਹੜੀਆਂ ਹੈਬਿਟਸ ਹੈਗੀਆਂ, ਲਾਈਫ ਸਟਾਈਲ ਅੱਜ ਕੱਲ੍ਹ ਦੀ ਭਾਸ਼ਾ 'ਚ ਕਹਿ ਦਿੰਦੇ ਹਾਂ, ਜੀਵਨ ਜਿਉਣ ਦਾ ਤਰੀਕਾ, ਇਹਦਾ ਵੀ ਕੈਂਸਰ ਨਾਲ ਕੋਈ ਲੈਣ ਦੇਣ ਹੈ ਪਲੱਸ ਮਾਈਨਸ ਹੋਣ ਨਾਲ?
ਬਿਲਕੁਲ ਜੀ, ਹਾਂ। ਹੁਣ ਜੇ ਆਪਾਂ ਐਨਵਾਇਰਮੈਂਟਲ ਫੈਕਟਰਸ ਦੀ ਗੱਲ ਕਰੀਏ, ਆਪਣਾ ਲਾਈਫ ਸਟਾਈਲ ਆਪਣਾ ਸਭ ਤੋਂ ਵੱਡਾ ਐਨਵਾਇਰਮੈਂਟਲ ਫੈਕਟਰ ਹੈ। ਆਪਾਂ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਜੀ ਰਹੇ ਹਾਂ, ਜਿਹੜੀ ਸਾਡੀ ਜੀਵਨ ਸ਼ੈਲੀ ਹੈ, ਜਿਸ ਤਰ੍ਹਾਂ ਦਾ ਸਾਡਾ ਹੈਗਾ ਰਹਿਣ ਸਹਿਣ, ਖਾਣ ਪਾਨ, ਉੱਠਣਾ ਬੈਠਣਾ, ਜੋ ਹੈਬਿਟਸ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਦਾ ਕਿਤੇ ਨਾ ਕਿਤੇ ਹੈਲਥ ਦੇ ਹਰ ਐਸਪੈਕਟ ਤੇ ਫਰਕ ਪੈਂਦਾ ਤੇ ਕੈਂਸਰ ਦੀ ਬਿਮਾਰੀ ਵੀ ਉਸ ਦਾ ਇੱਕ ਪਾਰਟ ਹੈਗੀ ਹੈ। ਹੁਣ ਜਿਵੇਂ ਆਪਾਂ ਲਾਸਟ ਟਾਈਮ ਵੀ ਅੱਗੇ ਡਿਸਕਸ ਕੀਤਾ, ਔਰ ਮੈਂ ਬਹੁਤ ਵਾਰ ਇਹ ਜਿੱਥੇ ਵੀ ਮੈਂ ਜਾਣਾ ਹੈ ਅਵੇਅਰਨੈਸ ਲਈ ਮੈਂ ਦੱਸਦਾ, ਬਹੁਤ ਛੋਟੀ ਜੀ ਗੱਲ ਇੱਕ ਜਿਹੜੀ ਆਪਾਂ ਹੈਗਾ ਵਰਜਿਸ਼, ਠੀਕ ਹੈ, ਫਿਜ਼ੀਕਲ ਐਕਟੀਵਿਟੀ, ਐਕਸਰਸਾਈਜ਼ ਕਿਸੇ ਵੀ ਫਾਰਮ ਵਿੱਚ, ਉਹ ਚਾਹੇ ਕੋਈ ਸਪੋਰਟ ਹੋਵੇ, ਚਾਹੇ ਕੋਈ ਵਾਕ ਹੋਵੇ, ਜੋਗਿੰਗ ਹੈ, ਸਾਈਕਲਿੰਗ ਹੈ, ਜਿਮ ਜਾਣਾ ਹੈ, ਵਰਕਆਊਟ ਹੈ, ਠੀਕ ਹੈ, ਕਿਸੇ ਵੀ ਫਾਰਮ ਵਿੱਚ।
ਫਿਜ਼ੀਕਲ ਐਕਟੀਵਿਟੀ ਦਿਨ ਵਿੱਚ ਜੇ ਆਪਾਂ ਅੱਧਾ ਘੰਟਾ ਆਪਣੇ ਸਰੀਰ ਲਈ ਕੱਢ ਲਈਏ, ਫਿਜ਼ੀਕਲ ਐਕਟੀਵਿਟੀ ਲੌਂਗ ਰਨ ਵਿੱਚ 20-30 ਇਅਰਸ ਵਿੱਚ ਦੇਖਿਆ ਗਿਆ ਹੈ ਕਿ ਜਿਹੜਾ ਬੰਦਾ ਬਚਪਨ ਤੋਂ, ਆਪਣੀ ਜਵਾਨੀ ਤੋਂ ਫਿਜ਼ੀਕਲੀ ਐਕਟਿਵ ਰਹਿੰਦਾ ਹੈਗਾ, ਕਿਸੇ ਨਾ ਕਿਸੇ ਤਰ੍ਹਾਂ ਦੀ ਫਿਜ਼ੀਕਲ ਐਕਟੀਵਿਟੀ ਨਾਲ ਜੁੜਿਆ ਰਹਿੰਦਾ ਹੈਗਾ, ਉਹ ਬਹੁਤ ਸਾਰੀ ਬਿਮਾਰੀਆਂ ਤੋਂ ਬਚ ਸਕਦਾ ਹੈ and cancer is one of them. ਬੜੇ ਸਾਰੇ ਇਸ ਤਰ੍ਹਾਂ ਦੇ ਕੈਂਸਰ ਹੈਗੇ ਆ ਜਿਨ੍ਹਾਂ ਵਿੱਚ ਜੇ ਆਪਾਂ ਕਹੀਏ ਮੋਟਾਪਾ ਜਾਂ ਵਧਿਆ ਹੋਇਆ ਵਜ਼ਨ, ਓਬੇਸਿਟੀ ਇੱਕ ਰਿਸਕ ਫੈਕਟਰ ਹੈ। ਇਹਦੇ ਵਿੱਚ ਆਮ ਤੌਰ ਤੇ ਬ੍ਰੈਸਟ ਕੈਂਸਰ, ਠੀਕ ਹੈ, ਬੱਚੇਦਾਨੀ ਦਾ ਕੈਂਸਰ ਔਰ ਆਂਤੜੀਆਂ ਦੇ ਕੈਂਸਰ ਇਹ ਆਮ ਤੌਰ ਤੇ ਆ ਜਾਂਦੇ ਆ। ਸੋ ਇਹ ਸਾਰੇ ਕੈਂਸਰਸ ਵਿੱਚ ਵਧਿਆ ਹੋਇਆ ਵਜ਼ਨ ਇੱਕ ਰਿਸਕ ਫੈਕਟਰ ਹੈ ਔਰ ਆਪਾਂ ਨੂੰ ਪਤਾ ਹੈ ਵਜ਼ਨ ਘਟਾਉਣ ਲਈ ਸਭ ਤੋਂ ਵਧੀਆ ਚੀਜ਼ ਤਰੀਕਾ ਇਹ ਹੈ। ਆਪਣੇ ਬਜ਼ੁਰਗ ਲੋਕ ਇੰਨੇ ਫਿਟ ਕਿਉਂ ਸੀਗੇ? ਕਿਉਂ? ਕਿਉਂਕਿ ਸਾਰਾ ਸਾਰਾ ਦਿਨ ਖੇਤਾਂ ਵਿੱਚ ਮਿਹਨਤ ਕਰਨੀ, ਕਿਤੇ ਵੀ ਜਾਣਾ ਸਾਈਕਲ ਲੈ ਕੇ ਜਾਣਾ, ਪੈਦਲ ਤੁਰ ਕੇ ਜਾਣਾ। ਸੋ ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ, ਅੱਜ ਕੱਲ੍ਹ ਲਾਈਫ ਸਟਾਈਲ ਸਾਡੇ ਬਹੁਤ ਫਾਸਟ ਹੋ ਗਏ ਆ, ਹਰ ਬੰਦਾ ਆਪਣੇ ਕੰਮਾਂ 'ਚ ਬਹੁਤ ਬਿਜ਼ੀ ਹੈ, ਪਰ ਜੇ ਆਪਾਂ ਅੱਧਾ ਘੰਟਾ ਆਪਣੇ ਸਰੀਰ ਲਈ, ਆਪਣੇ ਆਪ ਲਈ ਨਹੀਂ ਕੱਢ ਸਕਦੇ, ਤਾਂ ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਬਹੁਤ ਗਲਤ ਗੱਲ ਹੈ, ਕਿਉਂਕਿ ਜੇ ਸਰੀਰ ਹੈ, ਜੇ ਹੈਲਥ ਹੈ, ਤਾਂ ਹੀ ਆਪਾਂ ਜ਼ਿੰਦਗੀ ਵਿੱਚ ਅੱਗੇ ਵਧ ਸਕਦੇ ਹਾਂ। ਸੋ ਇੱਕ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਜੋ ਆਪਾਂ ਹਮੇਸ਼ਾ ਕਰਦੇ ਆਏ ਹਾਂ, ਕਰਦੇ ਹੈਗੇ ਆ, ਨਸ਼ਿਆਂ ਦਾ ਸੇਵਨ, ਠੀਕ ਹੈ। ਸੋ ਆਪਾਂ ਗੁਰੂਆਂ ਦੀ ਧਰਤੀ ਤੇ ਪੰਜਾਬ 'ਚ ਹੈਗੇ ਆ, ਸਾਨੂੰ ਗੁਰੂਆਂ ਵੱਲੋਂ ਬਖਸ਼ਿਸ਼ ਮਿਲੀ ਹੈ ਕਿ ਆਪਾਂ ਤੰਬਾਕੂ ਤੋਂ ਦੂਰ ਰਹੀਏ। ਉਹ ਬਹੁਤ ਹੀ ਇੱਕ ਇੰਪੋਰਟੈਂਟ ਚੀਜ਼ ਹੈ। ਤੰਬਾਕੂ ਦਾ ਸੇਵਨ, ਸਮੋਕਿੰਗ, ਬੀੜੀ, ਸਿਗਰਟ, ਪਾਨ ਮਸਾਲਾ, ਕਿਸੇ ਵੀ ਫਾਰਮ ਵਿੱਚ ਤੰਬਾਕੂ ਦਾ ਸੇਵਨ ਸਰੀਰ ਵਿੱਚ ਘੱਟੋ ਘੱਟ 25 ਅਲੱਗ-ਅਲੱਗ ਤਰ੍ਹਾਂ ਦੇ ਕੈਂਸਰ ਕਾਜ਼ ਕਰ ਸਕਦਾ ਹੈ। ਜੇ ਆਪਾਂ ਹੁਣ ਮੈਂ ਆਪਣੀ ਟ੍ਰੇਨਿੰਗ ਸਾਰੀ ਰਾਜਸਥਾਨ ਤੋਂ ਲੈ ਕੇ ਆਇਆ, ਉੱਥੇ ਮੈਂ ਦੇਖਦਾ ਸੀਗਾ ਕਿ ਤੰਬਾਕੂ ਦਾ ਸੇਵਨ ਬਹੁਤ ਕਾਮਨ ਹੈ ਰਾਜਸਥਾਨ ਵਿੱਚ, ਯੂਪੀ ਵਿੱਚ, ਹੋਰ ਕਈ ਸਟੇਟਸ ਵਿੱਚ। ਉੱਥੇ ਮੂੰਹ ਦਾ ਕੈਂਸਰ ਇੰਨਾ ਕਾਮਨ ਹੈ, ਆਪਣੇ ਇੱਥੇ ਪੰਜਾਬ ਵਿੱਚ ਇੰਨਾ ਨਹੀਂ ਦੇਖਣ ਨੂੰ ਮਿਲਦਾ। ਕਿਉਂ? ਉਹਦੀ ਆਪਾਂ ਇੱਕ ਲਾਈਫ ਸਟਾਈਲ ਇਸ ਤਰ੍ਹਾਂ ਦਾ ਮਿਲਿਆ ਗਿਆ ਕਿ ਅਸੀਂ ਤੰਬਾਕੂ ਸੇਵਨ ਤੋਂ ਦੂਰ ਰਹਿੰਦੇ ਹਾਂ ਔਰ ਉਹ ਮੈਨੂੰ ਲੱਗਦਾ ਇੱਕ ਬਹੁਤ ਅੱਛੀ ਚੀਜ਼ ਹੈ। ਬਟ ਕਿਤੇ ਨਾ ਕਿਤੇ ਹੁਣ ਆਉਣ ਵਾਲੀ ਜਿਹੜੀ ਪੀੜ੍ਹੀਆਂ ਹੈਗੀਆਂ, ਯੂਥ ਹੈ, ਕਿਤੇ ਨਾ ਕਿਤੇ ਸਮੋਕਿੰਗ ਨੂੰ ਔਰ ਇਹਨਾਂ ਚੀਜ਼ਾਂ ਨੂੰ ਥੋੜਾ ਹਾਈਲਾਈਟ ਕੀਤਾ ਜਾ ਰਿਹਾ ਹੈ। ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਇਹ ਚੀਜ਼ ਸਮਝਣ ਦੀ ਬਹੁਤ ਲੋੜ ਹੈ ਕਿ ਇਹ ਇੱਕ ਬਹੁਤ ਹੀ ਜਾਨਲੇਵਾ ਰਸਤੇ ਵੱਲ ਲੈ ਕੇ ਜਾਂਦੀ ਹੈ ਇਨਸਾਨ ਨੂੰ। ਸੋ ਮੂੰਹ ਦਾ ਕੈਂਸਰ ਹੋ ਗਏ, ਬਲੈਡਰ ਦਾ, ਪਿਸ਼ਾਬ ਦੀ ਥੈਲੀ ਦਾ ਕੈਂਸਰ ਹੋ ਗਿਆ, ਫੂਡ ਪਾਈਪ ਦਾ ਕੈਂਸਰ ਹੋ ਗਿਆ, ਇਹ ਸਾਰੇ ਕਿਤੇ ਨਾ ਕਿਤੇ ਸਮੋਕਿੰਗ ਨਾਲ ਰਿਲੇਟਡ ਹੈ। ਸੋ ਆਪਾਂ ਨੂੰ ਤੰਬਾਕੂ ਸੇਵਨ ਔਰ ਸਮੋਕਿੰਗ ਤੋਂ ਬਿਲਕੁਲ ਦੂਰ ਰਹਿਣਾ ਚਾਹੀਦਾ ਹੈ। ਇਸੇ ਤਰ੍ਹਾਂ ਐਲਕੋਹਲ ਦਾ ਸੇਵਨ, ਹਾਂਜੀ, ਐਲਕੋਹਲ ਦਾ ਸੇਵਨ ਜਿਹੜਾ ਹੈਗਾ ਉਹ ਆਪਾਂ ਜਿੰਨਾ ਘੱਟ ਤੋਂ ਘੱਟ ਕਰ ਸਕਦੇ ਹਾਂ, ਅੱਵਲ ਤੇ ਲੈਣੀ ਨਹੀਂ ਚਾਹੀਦੀ, ਪਰ ਚਲੋ ਠੀਕ ਹੈ, ਬਟ ਬਿਲਕੁਲ ਮੋਡਰੇਟ ਕੁਆਂਟੀਟੀ ਵਿੱਚ ਜੇ ਕੋਈ ਲੈਣਾ ਚਾਹੁੰਦਾ ਹੈ, ਐਲਕੋਹਲ ਦਾ ਸੇਵਨ ਤੋਂ ਵੀ ਆਪਾਂ ਜਿੰਨਾ ਬਚੀਏ ਉਨਾ ਹੀ ਅੱਛਾ ਹੈਗਾ, ਠੀਕ ਹੈ, ਕਿਉਂਕਿ ਐਲਕੋਹਲ ਅਗੇਨ ਜਾਂ ਸਮੋਕਿੰਗ ਨਾਲ ਕੰਬਾਈਨ ਹੋ ਕੇ ਜਾਂ ਆਪਣੇ ਆਪ ਬਹੁਤ ਸਾਰੇ ਕੈਂਸਰ ਕਾਜ਼ ਕਰਦਾ ਹੈ।
ਜੀ, ਮੇਰਾ ਲਾਸਟ ਸਵਾਲ ਹੈ, ਵੈਕਸੀਨੇਸ਼ਨ ਆਉਂਦੇ ਹਰ ਹਰ ਬਿਮਾਰੀ ਦਾ ਇੱਕ ਇਲਾਜ ਦੇ ਟੀਕੇ ਹੈ ਜਿਹੜੇ ਪਹਿਲਾਂ ਹੈ। ਕੋਈ ਕੈਂਸਰ ਨਾਲ ਰਿਲੇਟਡ ਵੀ ਵੈਕਸੀਨੇਸ਼ਨ ਹੈ? ਕਿੰਨੀ ਸਕਸੈਸਫੁਲ?
ਹਾਂਜੀ, ਇਹ ਤੁਸੀਂ ਬਹੁਤ ਅੱਛਾ ਇੱਕ ਸਵਾਲ ਕੀਤਾ ਹੈ ਔਰ ਖਾਸ ਕਰਕੇ ਜਿਹੜੀਆਂ ਵੀ ਸਾਡੀਆਂ ਲਿਸਨਰਸ, ਮੇਰੀਆਂ ਕੋਈ ਯੰਗ ਉਮਰ ਦੀਆਂ ਭੈਣਾਂ ਹੈਗੀਆਂ, ਕੋਈ ਬੱਚੀਆਂ ਹੈਗੀਆਂ ਜਿਹੜੀਆਂ ਸੁਣ ਰਹੀਆਂ ਜਾਂ ਉਹਨਾਂ ਬੱਚਿਆਂ ਦੇ ਪੇਰੈਂਟਸ ਹੈਗੇ ਆ, ਕੋਈ ਵੱਡੇ ਸੁਣ ਰਹੇ ਆ, ਉਹ ਪਲੀਜ਼ ਇਹ ਗੱਲ ਧਿਆਨ ਨਾਲ ਸੁਣਨ। ਆਪਣੇ ਕੋਲ ਅੱਜ ਦੀ ਡੇਟ ਵਿੱਚ ਬੱਚੇਦਾਨੀ ਦੇ ਮੂੰਹ ਦਾ ਜਿਹੜਾ ਕੈਂਸਰ ਹੁੰਦਾ, ਉਹਦਾ ਸਭ ਤੋਂ ਮੁੱਖ ਕਾਰਨ ਹੁੰਦਾ ਇੱਕ ਤਰ੍ਹਾਂ ਦੀ ਵਾਇਰਲ ਇਨਫੈਕਸ਼ਨ, ਉਹਨੂੰ ਆਪਾਂ HPV virus ਕਹਿੰਦੇ ਆ, ਠੀਕ ਹੈ। HPV virus ਦੇ ਅਗੇਂਸਟ ਸਾਡੇ ਕੋਲ ਅੱਜ ਦੀ ਡੇਟ ਵਿੱਚ ਵੈਕਸੀਨੇਸ਼ਨ ਹੈਗੀ ਹੈ, ਠੀਕ ਹੈ। ਔਰ ਇਹ ਸਟੱਡੀਜ਼ ਵਿੱਚ ਔਰ ਜੋ ਜਿੰਨੀ ਰਿਸਰਚ ਹੋਈ ਹੈ, ਪਾਇਆ ਗਿਆ ਕਿ ਜੇ HPV ਦੀ ਵੈਕਸੀਨੇਸ਼ਨ 9 ਤੋਂ ਲੈ ਕੇ 15 ਸਾਲ ਤੱਕ ਦੀ ਉਮਰ ਦੀ ਬੱਚਿਆਂ ਵਿੱਚ ਜੇ ਆਪਾਂ ਉਹਦੀਆਂ ਦੋ ਡੋਜ਼ ਲਵਾ ਦਈਏ, 99% ਰਿਸਕ ਰਿਡਕਸ਼ਨ ਹੋ ਜਾਂਦੀ ਹੈ ਕਿ ਉਹਨਾਂ ਨੂੰ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਅੱਗੇ ਨਹੀਂ ਹੋਏਗਾ ਜ਼ਿੰਦਗੀ ਵਿੱਚ। ਸੋ ਇਹ ਮੈਨੂੰ ਇੱਕ ਲੱਗਦਾ ਕਿ ਬਹੁਤ ਹੀ ਵੱਡੀ ਉਪਲਬਧੀ ਹੈ ਕਿ ਦੋ ਟੀਕਿਆਂ ਨਾਲ ਜੇ ਆਪਾਂ ਇੰਨੇ ਵੱਡੇ ਕੈਂਸਰ ਤੋਂ ਬਚ ਸਕਦੇ ਹਾਂ, ਤਾਂ ਉਹ ਜ਼ਰੂਰ ਵੈਕਸੀਨੇਸ਼ਨ ਕਰਾਣੀ ਚਾਹੀਦੀ ਹੈ, ਠੀਕ ਹੈ। ਸੋ ਇਹ HPV ਦੀ ਵੈਕਸੀਨੇਸ਼ਨ ਆਮ ਤੌਰ ਤੇ ਬਹੁਤ ਈਜ਼ੀਲੀ ਹਰ ਇੱਕ ਸ਼ਹਿਰ ਤੇ ਹਰ ਇੱਕ ਜਗ੍ਹਾ ਹਸਪਤਾਲ ਵਿੱਚ ਅਵੇਲੇਬਲ ਹੈ। ਤੁਸੀਂ ਆਪਣੇ ਪੀਡੀਆਟ੍ਰੀਸ਼ੀਅਨ ਨੂੰ, ਜਿਹੜੇ ਬੱਚਿਆਂ ਦੇ ਡਾਕਟਰ ਹੈ, ਜਾਂ ਕਿਸੇ ਵੀ ਗਾਇਨੋਕੋਲੋਜਿਸਟ ਜਿਹੜੇ ਲੇਡੀ ਡਾਕਟਰ ਹੈ, ਉਹਨਾਂ ਨਾਲ ਗੱਲ ਕਰਕੇ ਜਿਹੜੀਆਂ 9 ਤੋਂ 15 ਸਾਲ ਤੱਕ ਦੀਆਂ ਜਿਹੜੀਆਂ ਵੀ ਬੱਚੀਆਂ ਹੈਗੀਆਂ, ਉਹਨਾਂ ਨੂੰ ਇਹ ਵੈਕਸੀਨੇਸ਼ਨ ਜ਼ਰੂਰ ਲਗਵਾਉਣੀ ਚਾਹੀਦੀ ਹੈ। 15 ਸਾਲ ਤੋਂ ਬਾਅਦ ਇਸ ਵੈਕਸੀਨੇਸ਼ਨ ਦੀ ਐਫੀਕੇਸੀ ਥੋੜੀ ਘਟ ਜਾਂਦੀ ਹੈ, ਪਰ ਫਿਰ ਵੀ 65 ਤੋਂ 70% ਫਾਇਦਾ ਇਹ ਫਿਰ ਵੀ ਦਿੰਦੀ ਹੈ। ਸੋ 15 ਸਾਲ ਤੋਂ ਉਮਰ ਵੱਡੀਆਂ ਵੀ ਜੇ ਕੋਈ ਹੈਗੀਆਂ ਕੁੜੀਆਂ ਬੱਚੀਆਂ ਹੈਗੀਆਂ, ਉਹਨਾਂ ਨੂੰ ਵੀ ਇਹ ਵੈਕਸੀਨੇਸ਼ਨ ਲਵਾਉਣੀ ਚਾਹੀਦੀ ਹੈ, ਪਰ ਇਹਦਾ ਮੈਕਸਿਮਮ ਬੈਨੀਫਿਟ ਆਉਂਦਾ ਜੇ 9 ਤੋਂ 15 ਸਾਲ ਦੀ ਉਮਰ ਵਿੱਚ ਇਹਦਾ ਟੀਕਾ ਲੱਗ ਜਾਵੇ ਤਾਂ। ਇਸੇ ਤਰ੍ਹਾਂ ਇੱਕ ਜਿਹੜੀ ਦੂਸਰੀ ਵੈਕਸੀਨੇਸ਼ਨ ਹੈ, ਹੈਪੇਟਾਈਟਸ ਬੀ ਦੀ vaccination. Hepatitis B virus liver ਦਾ ਕੈਂਸਰ ਕੋਜ਼ ਕਰਨ ਦਾ ਇੱਕ ਬਹੁਤ ਪ੍ਰਮੁੱਖ ਕਾਰਨ ਹੈ। ਸੋ ਹੈਪੇਟਾਈਟਸ ਬੀ ਦੀ ਵੈਕਸੀਨੇਸ਼ਨ ਹੁਣ ਸਾਡੇ ਵੈਕਸੀਨੇਸ਼ਨ ਸ਼ਡਿਊਲ 'ਚ ਵੀ ਇਨਕਲੂਡਡ ਹੈ ਤੇ ਉਹਦੇ ਲਈ ਵੀ ਮੈਂ ਜ਼ਰੂਰ ਕਹਿਣਾ ਚਾਹਾਂਗਾ, ਸਪੈਸ਼ਲੀ ਜਿਹੜੇ ਲੋਕ ਹੈਲਥ ਕੇਅਰ ਸਰਵਿਸਿਜ਼ ਨਾਲ ਰਿਲੇਟਡ ਹੈਗੇ ਆ, ਜਿਨ੍ਹਾਂ ਨੂੰ ਰਿਸਕ ਥੋੜਾ ਜ਼ਿਆਦਾ ਹੈਗਾ ਨੀਡਲ ਸਟਿਕ ਇੰਜਰੀ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ, ਉਹਨਾਂ ਨੂੰ ਜ਼ਰੂਰ ਹੈਪੇਟਾਈਟਸ ਬੀ ਦੀ ਵੈਕਸੀਨੇਸ਼ਨ ਲਗਵਾਉਣੀ ਚਾਹੀਦੀ।
ਜਾਣੀ ਦੋ ਇਹ ਵੈਕਸੀਨੇਸ਼ਨ ਸਾਨੂੰ ਜ਼ਰੂਰ ਕਰਾਉਣੀਆਂ ਚਾਹੀਦੀਆਂ।
ਬਿਲਕੁਲ, ਬਿਲਕੁਲ, ਬਿਲਕੁਲ।
ਡਾਕਟਰ ਸਾਹਿਬ, ਬਹੁਤ ਇੰਪੋਰਟੈਂਟ ਟਾਈਮ ਦਿੱਤਾ ਤੇ ਅੱਜ ਜਿਹੜੇ ਤਿੰਨ ਚਾਰ ਸਵਾਲ ਸੀ ਇਹ ਸਪਸ਼ਟ ਕਰਨੇ ਦਰਸ਼ਕਾਂ ਦੇ ਸੀ, ਇਹ ਬਹੁਤ ਜ਼ਰੂਰੀ ਸੀ ਤੇ ਤੁਸੀਂ ਬਹੁਤ ਵਡਮੁੱਲੀ ਅੱਜ ਤੇ ਅਹਿਮ ਜਾਣਕਾਰੀ ਥੋੜੇ ਸਮੇਂ ਦਿੱਤੀ ਹੈ, ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ। ਗੱਲਬਾਤ ਕਰਦੇ ਰਵਾਂਗੇ, ਟਾਈਮ ਦੇਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਮੈਨੂੰ ਬਹੁਤ ਅੱਛਾ ਲੱਗਦਾ ਹੈ ਤੇ ਮੈਂ ਚਾਹਾਂਗਾ ਇਹ ਸਾਰੇ ਸਰੋਤਾਵਾਂ ਨੂੰ ਮੈਸੇਜ ਆਵੇ ਤੇ ਠੀਕ ਹੈ, ਬਹੁਤ ਬਹੁਤ ਧੰਨਵਾਦ ਤੇ ਅੱਗੇ ਵੀ ਜੁੜੇ ਰਹਿਣਾ, ਠੀਕ ਹੈ। Thank you.
Thank you doctor Sahib.